ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਗਾਲਿਬ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦਿੜਬਾ ਮੰਡੀ ਤੇ ਭਿੰਡਰ ਕਲਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦਿੜਬਾ ਮੰਡੀ ਦੀ ਟੀਮ, ਜਿਸ ਨੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭਿੰਡਰ ਕਲਾਂ ਦੀ ਟੀਮ, ਜਿਸ ਨੇ ਸਾਢੇ ਗਿਆਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੰਦੀਪ ਲੁੱਦਰ, ਜਿਸ ਨੇ ਨੌਂ ਰੇਡਾਂ ਪਾ ਕੇ ਨੌਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਨਾਨਾ ਕੋਚ ਦਿੜਬਾ, ਜਿਸ ਨੇ ਦੋ ਟੱਚ ਲੈ ਕੇ ਇੱਕ ਜੱਫਾ ਲਾਇਆ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦਿੜਬਾ ਮੰਡੀ ਦੀ ਟੀਮ ਵਿੱਚ ਖੁਸ਼ੀ ਦੁੱਗਾ, ਦਲਵੀਰ ਮਨਾਣਾ, ਮੋਨੂ ਕੋਟਭਾਈ, ਸੰਦੀਪ ਲੁੱਦਰ, ਧਿਆਨਾ ਦਿੜਬਾ, ਸੱਤੀ ਦਿੜਬਾ ਤੇ ਸੰਘਾ ਖੇਡੇ। ਤੇ ਦੂਜੇ ਪਾਸੇ ਭਿੰਡਰ ਦੀ ਟੀਮ ਵਿੱਚ ਪਿੰਦਾ ਸੱਜਣਵਾਲ, ਰਾਜੂ ਖੋਸਾ ਕੋਟਲਾ, ਗਿੱਲ ਇੰਦਗੜ੍ਹ, ਹਰਜੋਤ, ਰਾਮਾ ਤੇ ਸੁੱਖਾ ਖੇਡੇ। ਤੇ ਅਗਲੇ ਕਬੱਡੀ ਕੱਪ ਗਾਖਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਗਾਖਲ ਤੇ ਪੱਤੜ ਕਲਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਗਾਖਲ, ਜਿਸ ਨੇ ਤੀਹ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਪੱਤੜ ਕਲਾਂ ਦੀ ਟੀਮ, ਜਿਸ ਨੇ ਸਾਢੇ ਚੌਵੀ ਅੰਕ ਹਾਸਲ ਕੀਤੇ ਤੇ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮੰਨਾ ਬੱਲਨੌ, ਜਿਸ ਨੇ ਦਸ ਰੇਡਾਂ ਪਾ ਕੇ ਨੌਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਪਿੰਦੂ ਸੀਚੇਵਾਲ, ਜਿਸ ਨੇ ਨੌਂ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਧੰਨ ਧੰਨ ਬਾਬਾ ਸਾਧੂ ਸਿੰਘ ਸਪੋਰਟਸ ਕਲੱਬ ਗਾਖਲ ਕਲਾਂ ਦੀ ਟੀਮ ਵਿੱਚ ਮੰਨਾ ਬੱਲਨੌ, ਮਨੀ ਸੰਧੂ ਚੱਠਾ, ਚਿਰਾ ਕਾਲਾ ਸੰਘਿਆ, ਲੱਖਾ ਚੀਮਾ, ਪਿੰਦੂ ਸੀਚੇਵਾਲ, ਉੱਡਣਾ ਕਾਲਾ ਸੰਘਿਆ, ਸ਼ਲਾਮੂ ਸ਼ਾਮ ਚੁਰਾਸੀ, ਸਨੀ ਕਾਲਾ ਸੰਘਿਆ ਤੇ ਕੇਸੀ ਗਾਖਲ ਖੇਡੇ। ਤੇ ਦੂਜੇ ਪਾਸੇ ਚੜ੍ਹਦੀ ਕਲਾ ਸਪੋਰਟਸ ਪੱਤੜ ਕਲਾਂ ਦੀ ਟੀਮ ਵਿੱਚ ਬਿੰਦੂ ਮੇਗੋਵਾਲ, ਸੀਤਾ ਪੱਤੜ, ਗਿੰਦਾ ਸੈਦੋਵਾਲ, ਕੋਨਾ ਪੱਡਾ ਬੇਟ, ਮੇਜਰ ਧਾਲੀਵਾਲ ਬੇਟ, ਸੀਲਾ ਕੰਧਾਲਾ ਗੁਰੂ, ਫਤਿਹ ਸੈਦੋਵਾਲ ਤੇ ਮਨਵੀਰ ਖੋਜੇਵਾਲ ਖੇਡੇ।
ਤੇ ਅਗਲੇ ਕਬੱਡੀ ਕੱਪ ਸੰਘੇੜਿਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਗੁਰਮਾ ਤੇ ਮੌੜ ਨਾਭਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਗੁਰਮਾ ਦੀ ਟੀਮ, ਜਿਸ ਨੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਮੌੜ ਨਾਭਾ ਦੀ ਟੀਮ, ਜਿਸ ਨੇ ਸਾਢੇ ਸੱਤ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੁਖ ਹਰਦਾਸਾ, ਜਿਸ ਨੇ ਛੇ ਟੱਚ ਲੈ ਕੇ ਛੇ ਜੱਫੇ ਲਾਏ। ਤੇ ਬੈਸਟ ਸਟਾਪਰ ਬਣਿਆ ਸਨੀ ਆਦਮਵਾਲ ਤੇ ਭਾਊ ਗੁਰਮਾ, ਦੋਨੋਂ ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਗੁਰਮਾ ਦੀ ਟੀਮ ਵਿੱਚ ਸਨੀ ਆਦਮਵਾਲ, ਸੁਖ ਹਰਦਾਸਾ, ਪੀਤਾ ਦਿਓਣ, ਭਾਊ ਤੇ ਸੀਪਾ ਖੇਡੇ। ਤੇ ਦੂਜੇ ਪਾਸੇ ਮੌੜ ਨਾਭਾ ਦੀ ਟੀਮ ਵਿੱਚ ਲਬੂ ਤਖਤੂਪੁਰਾ, ਕਾਂਤਾ ਭਾਈ ਰੂਪਾ, ਦੀਪਾ ਭਾਈ ਰੂਪਾ ਤੇ ਜੱਗੀ ਭਲਵਾਨ ਖੇਡੇ। ਤੇ ਅਗਲਾ ਕਬੱਡੀ ਕੱਪ ਠੱਠਾ ਨਾਵਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਠੱਠਾ ਨਾਵਾ ਤੇ ਫਤਿਹਾਬਾਦ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਠੱਠਾ ਨਾਵਾ, ਜਿਸ ਨੇ ਤੇਤੀ ਅੰਕ ਹਾਸਲ ਕੀਤੇ, ਤੇ ਸੈਕੰਡ ਰਹੀ ਫਤਿਹਾਬਾਦ, ਜਿਸ ਨੇ ਸੋਲਾਂ ਅੰਕ ਹਾਸਲ ਕੀਤੇ। ਤੇ ਬੈਸਟ ਰੇਡਰ ਨੂੰ ਨਿਕਲਿਆ ਬੰਟੀ ਟਿੱਬਾ, ਜਿਸ ਨੇ ਗਿਆਰਾਂ ਰੇਡਾਂ ਪਾ ਕੇ ਨੌਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਬਿੰਦਾ ਟਿੱਬਾ, ਜਿਸ ਨੇ ਅੱਠ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਥੱਥਾ ਨਾਵਾ ਦੀ ਟੀਮ ਵਿੱਚ ਬੰਟੀ, ਸੋਨੂ ਗੁੱਜਰ ਟਿੱਬਾ, ਬਿੰਦਾ ਟਿੱਬਾ, ਤਾਰੀ ਖੀਰਾਂ ਵਾਲੀ, ਫਰਿਆਦ ਅਲੀ, ਅਮਨ ਸੁਨਿਆਰਾ, ਬਿੱਲੀ, ਗੰਜਾ ਟਿੱਬਾ, ਗੱਗੀ ਖੀਰਾਂ ਵਾਲੀ, ਹੈਰੀ ਸਾਹਿਬ ਤੇ ਕਾਲੀ ਖੇਡੇ। ਤੇ ਦੂਜੇ ਪਾਸੇ ਫਤਿਹਾਬਾਦ ਦੀ ਟੀਮ ਵਿੱਚ ਢੋਲੀ, ਸਿਮਰਨ, ਤੇਜਾ, ਕਾਕਾ ਟੋਟੀਆਂ ਤੇ ਰਸ਼ਪਾਲ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।